ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ।
ਨਾਨੇ ਦੀ ਗੋਦੀ 'ਚ ਬੈਠ।
ਸੋ ਪਹੁੰਚਿਆ ਸੀ ਭਾਂਬਰੀ। ਡੈਡੀ ਨਾ ਜੀ ਜੱਦੇ ਅਸੀਂ ਆਏ ਆ, ਕੁਛ ਸੰਦੀਪ ਨੇ, ਕੁਛ ਮੈਂ, ਗੱਲਾਂ ਦੇ ਵਿੱਚ ਉਲਝਾ ਉਲਝੂ ਕੇ ਉੱਧਰ ਤਾਂ ਥੋੜ੍ਹਾ ਜਿਹਾ ਮਾਈਂਡ ਫਰੀ ਕਰਤਾ ਇਹਨਾਂ ਦਾ ਵੀ ਬਾਥਰੂਮ ਵਾਲੀ ਸਾਈਡ ਤੇ। ਹਾਂ, ਤੇ ਡੈਡੀ ਠੀਕ ਹੈ, ਪਤਾ ਨਹੀਂ ਹੁਣ ਯਾਰ ਸਮਝ ਨਹੀਂ ਲੱਗਦੀ ਕਹਾਣੀ ਵੀ ਮੈਂ ਡਾਕਟਰ ਕੋਲ ਨੂੰ ਜਾਵਾਂ ਡੈਡੀ ਨੂੰ ਲੈ ਕੇ, ਤਾਂ ਉੱਥੇ ਜਾ ਕੇ ਵੀ ਕਿਆ ਗੱਲ ਕਰੂੰਗੇ, ਵੀ ਜ਼ਿਆਦਾ ਗੱਲਾਂ ਗੱਲਾਂ ਦੇ ਵਿੱਚ ਗੱਲ ਇਹ ਨਿਕਲ ਜਾਂਦੀ ਵੀ ਇੱਕ ਘੰਟਾ ਬਾਥਰੂਮ ਰੁਕਦਾ, ਫਿਰ ਆ ਜਾਂਦਾ। ਉਹ ਤੋਂ ਬਾਅਦ ਇੱਕ ਤਾਂ ਵੀ ਪ੍ਰੋਪਰ ਤੌਰ ਤੇ ਹੀ ਬੰਦ ਹੋਵੇ, ਫਿਰ ਤਾਂ ਹੋ ਜਾਂਦਾ ਔਖਾ। ਹੈਂ, ਵੀ ਟਾਈਮਿੰਗ ਦੀ ਅਪਸੈਟ ਜੀ ਕਹਾਣੀ ਹੈ। ਤੇ ਚਲੋ ਮੈਂ ਹੁਣ ਕੈਮਰਾ ਘੁਮਾ ਕੇ ਮਿਲਾਉਂਦਾ। ਮਿਲੋ ਜੀ, ਰੀਤ ਨੂੰ ਮਿਲੋ ਪਹਿਲਾਂ।
ਵੀਡੀਓ 'ਚ ਸਤਿ ਸ਼੍ਰੀ ਅਕਾਲ ਬੁਲਾਓ।
ਰੀਤ ਬੁਲਾ।
ਇਹ ਨਹੀਂ, ਇਹ ਤਾਂ ਮਸਤੀ ਫਿਰਦੀ। ਸਤਿ ਸ਼੍ਰੀ ਅਕਾਲ ਜੀ, ਕਿਆ ਹਾਲ ਹੈ ਜੀ ਤੁਹਾਡਾ? ਲੈ ਕਿਆ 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 ਕਰਨਾ ਹੈ?
ਕੰਮ ਕਰਨਾ ਇਹਨੇ ਨਾਨਕਿਆਂ ਭਾਜੀ।
ਕਿਆ ਕਰਨਾ? ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਆ ਦੇਖ ਨਾ।
ਹੁਣ ਹਾਂ ਸਰਿੰਦਰ, ਫਰਕ ਤਾਂ ਹੈਗਾ ਨਾ ਸਾਡੇ ਆਉਣ ਨਾਲ ਡੈਡੀ ਨੂੰ ਥੋੜ੍ਹਾ ਜਿਹਾ।
ਹਾਂਜੀ ਹਾਂ।
ਇਹਦੇ ਮੂੰਹ ਤੇ ਸ਼ਾਈਨਿੰਗ ਦੇਖ ਲਓ।
ਇਹ ਕੱਖ ਖੰਡਾਉਣੀ, ਕਹਿੰਦੇ ਕੰਮ ਕਰਨਾ, ਕੱਖ ਖੰਡਾਉਣ ਲੱਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਡੈਡੀ ਖੁਸ਼ ਆ ਜੀ।
ਹਾਂ।
ਬੁਲਾ ਡੈਡੀ, ਸਤਿ ਸ੍ਰੀ ਅਕਾਲ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਮੇਰੀ ਹੈਗੀ ਹੈ ਜੀ ਭਾਬੀ। ਭਾਬੀ ਬੁਲਾ ਦੇ, ਸਤਿ ਸ੍ਰੀ ਅਕਾਲ।
ਸਾਰੇ ਦੇਖੋ ਕਹਿੰਦੇ ਵੀ ਸੰਦੀਪ ਆਈ, ਰੌਣਕ ਜੀ ਲੱਗ ਗਈ ਘਰ 'ਚ, ਹੈਂ। ਭਾਬੀ ਵੀ ਆ ਗਈ ਉੱਧਰ, ਹੈਂ, ਡੈਡੀ ਵੀ ਖੁਸ਼ ਹੈ, ਪਰ ਮੈਨੂੰ ਹੁਣ ਐਂ ਲੱਗਦਾ ਵੀ ਮੈਂ ਖੁਸ਼ ਨਹੀਂ ਹੈਗਾ।
ਹੁਣ
ਨਹੀਂ, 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 ਮੈਂ ਤੁਹਾਨੂੰ ਦੱਸਦੀ ਹਾਂ ਸਾਰਿਆਂ ਨੂੰ, ਮੇਰੀ ਆ ਰਹੀ ਹੈ ਭਰਜਾਈ ਦੀ ਐਨੀਵਰਸਰੀ, ਜਿੱਥੇ ਤੱਕ ਗਰਾਰੀ ਅੜੀ, ਉਹ ਹੈਗੀ ਆ ਜੀ 30 ਮਾਰਚ ਦੀ। ਵਿੱਚ ਕਹਿੰਦੇ ਨੇ ਠੇਕੇ ਵੀ ਟੁੱਟਦੇ ਹੁੰਦੇ।
ਹੈਂ?
31 ਮਾਰਚ ਨੂੰ ਟੁੱਟਦੇ ਉਹਦਾ।
31 ਮਾਰਚ ਨੂੰ ਟੁੱਟਦੇ ਆ। ਫਿਰ ਮੈਂ ਆਪਣੀ ਭਰਜਾਈ ਨੂੰ ਕਿਹਾ
ਵੀ ਦੋ ਤਿੰਨ ਪੇਟੀਆਂ ਚੱਕ ਲਈ ਤਾਂ ਵਿੱਕੀ ਵਾਸਤੇ।
ਵੀ ਤੈਨੂੰ ਮੈਂ ਤੇਰੇ ਬਰਥਡੇ ਤੇ ਪੇਟੀ ਦਾਰੂ ਦੀ ਦੇ ਦੇਣੀ ਆ।
ਠੀਕ ਹੈ।
ਐਨੀਵਰਸਰੀ ਤੇ ਬਰਥਡੇ ਨਿਕਲ ਗਿਆ।
ਵੱਡੇ ਵੱਡੇ।
ਨਹੀਂ, ਹੁਣ
ਭਾਜੀ ਤੁਸੀਂ ਖੁਸ਼ ਕਦੇ ਨਹੀਂ ਰਹਿਣਾ, ਉਹ ਤਾਂ ਅਸੀਂ ਰਹਿਣਾ ਹੀ ਨਹੀਂ ਦੇਣਾ।
ਉਹ ਤੂੰ ਰਾਮ ਕਹਿੰਦੀ ਉਹ ਖੁਸ਼ ਰਹਿਣਾ ਹੀ ਨਹੀਂ ਦੇਣਾ, ਉਹਦਾ ਮੈਨੂੰ ਪਤਾ ਤੁਸੀਂ।
ਕਰ ਦੇ, ਮੇਰੇ ਘਰ ਵਾਲੇ ਨੂੰ ਖੁਸ਼ ਰਹਿਣ ਦੇ।
ਇਹ ਆਰੇ ਕੱਖ ਚੱਕ ਚੱਕ।
ਉਹ ਕਹਿੰਦੀ ਮਾਮੀ ਨੂੰ ਮੈਂ ਕੰਮ ਲਾ ਕੇ ਰੱਖੂੰਗੀ।
ਰੀਤ।
ਨਾ, ਮੈਂ ਖੁਸ਼, ਮੈਂ ਐਂ ਕਿਹਾ ਵੀ ਮੈਂ ਖੁਸ਼ ਤਾਂ ਨਹੀਂ ਹੈਗਾ ਵੀ ਇਹ ਪਲੈਨਿੰਗ ਜੀ ਕਰ ਰਹੀਆਂ ਜੀ ਵੀ ਖੰਨੇ ਜਾ ਕੇ ਆਉਣਾ, ਵੀ ਡੈਡੀ ਤਾਂ ਚੱਲ ਠੀਕ ਆ
ਉਹ ਵੀ ਸਾਰਿਆਂ ਨੂੰ ਦੱਸਦੀ ਆ, ਜਿਹੜੇ ਮੇਰੇ ਸਾਰੇ ਵਿਊਜ਼ ਆ, ਵੀ ਜੀ ਖੰਨੇ ਚੱਲਦੀ ਆ ਆਹ 1 ਤੋਂ ਲੈ ਕੇ ਕਿੰਨੀ ਤਰੀਕ ਤੱਕ?
15 ਤੱਕ।
ਮੇਰੀ ਭਾਬੀ ਨੇ ਮੈਨੂੰ ਦੱਸਿਆ ਵੀ 1 ਤੋਂ ਲੈ ਕੇ 15 ਤੱਕ ਖੰਨੇ ਸੇਲ ਚੱਲਦੀ ਆ।
ਕਹਿੰਦੀ ਵੀ ਚੱਲ ਖੰਨੇ ਘੁੰਮ ਆਉਣੀ ਆ।
ਘੁੰਮਣ ਉਹ ਨਹੀਂ, ਮੈਂ ਉਹਦੇ ਵਾਸਤੇ ਤਾਂ ਨਹੀਂ ਲਿਜਾਂਦਾ ਤੁਹਾਨੂੰ ਘੁੰਮਣ ਵਾਸਤੇ। ਮੇਨ ਵਜ੍ਹਾ ਦੱਸ ਵੀ ਮੇਨ ਵਜ੍ਹਾ ਕਿਆ ਹੈ?
ਮੇਨ ਬਾਤ ਤਾਂ ਰੀਤ ਦੇ ਬੂਟ ਹੋ ਗਏ, ਲਾਈਟ ਇੱਕ ਦੀ ਮੱਚਦੀ, ਇੱਕ ਦੀ ਮੱਚਦੀ ਨਹੀਂ।
ਇਹ ਖੰਨੇ ਤੇ ਲਿਆਈ ਤੀ ਜੀ ਪਿਛਲੀ ਵਾਰ ਉੱਥੇ ਤੇ ਰੀਤ ਵਾਸਤੇ ਬੂਟ, ਤੇ ਉਹ ਜੈਸਮੀਨ ਵਾਲੇ ਬਲੌਗ 'ਚ ਤੁਸੀਂ ਦੇਖਿਆ ਹੋਣਾ, ਉਹ ਬੂਟ ਪਤਾ ਨਹੀਂ ਇਹਨੇ ਕਿਹੜੇ ਹਿਸਾਬ ਨਾਲ ਦੇਖ ਕੇ ਲੈ ਲਏ ਵੀ ਇੱਕ ਦੀ ਲਾਈਟ ਬਲਦੀ ਵਿਚਾਰੇ ਦੀ, ਇੱਕ ਦੀ ਬਲਦੀ ਨਹੀਂ ਹੈਗੀ।
ਅਸੀਂ ਲੱਤੇ ਤਾਂ ਜਦ ਮੈਂ ਲੱਤੇ ਤੇ ਡੈਡੀ ਦੋਹਾਂ ਦੀ ਮੱਚਦੀ ਤੀ, ਉਹ ਮੈਂ ਉਹਨੂੰ ਕਿਹਾ ਵੀ ਇੱਕ ਨੰਬਰ ਬੜਾ ਦੇ ਦੇ, ਗਾਹਾਂ ਨਿਆਣੇ ਦਾ ਪੈਰ ਵੱਧਦਾ ਹੈ ਵੀ ਘਟਦਾ ਤਾਂ ਨਹੀਂ। ਮੈਂ ਕਿਹਾ ਵੀ ਉਹ ਹਿਸਾਬ ਨਾਲ ਨਹੀਂ ਲੈਂਦੀ, ਬੜਾ ਨੰਬਰ ਲੈ ਲੈਂਦੀ ਆ। ਉਹ ਜਦ ਮੈਂ ਘਰੇ ਜਾ ਕੇ ਇਹਦੇ ਪਾਉਣ ਲੱਗੀ, ਉਹ ਲਾਈਟ ਮੱਚੀ ਉਹਨੇ ਇੱਕ ਦੀ।
ਆਹ ਦੇ, ਆਹ ਦਿਖਾਉਂਦੀ ਹੈ ਜੀ, ਕਹਿੰਦੀ ਬੂਟ ਦਿਖਾ ਦੇ ਮੇਰੇ।
ਮੈਂ ਕਿਹਾ ਵੀ ਉਹਨੇ ਤਾਂ ਕੀ ਖਾ ਕੇ ਦੇਤਾ।
ਆਹ ਬੂਟ ਨਹੀਂ ਹੈਗੇ ਪੁੱਤ ਉਹ, ਉਹਦਾ ਬੂਟ
ਉਹ ਤਾਂ ਇਹਨੂੰ ਪਤਾ ਹੀ ਨਹੀਂ, ਜੇ ਪਤਾ ਲੱਗ ਗਿਆ ਤਾਂ ਹੁਣੇ ਪਵਾ ਲੂਗੀ।
ਹੁਣੇ ਪਵਾ ਲੂਗੀ ਇਹ। ਹੁਣ ਮੇਰੀ ਗੱਲ ਸੁਣ ਯਾਰ।
ਹਾਂਜੀ।
ਹਾਏ, ਮੇਰਾ ਸਿਰ ਦੁਖਣ ਲੱਗ ਗਿਆ ਖੰਨੇ ਨੂੰ ਨਾਂ ਦੇ ਪਰ।
ਹਾਏ ਸਰਦਾਰ ਜੀ, ਬਟੂਆ ਨਾ ਖਾਲੀ ਕਰਦੀ।
ਹਾਂ, ਬਟੂਆ ਖਾਲੀ ਹੋ, ਪਹਿਲੀ ਗੱਲ ਹੀ ਹੈ।
ਬਟੂਆ ਡੈਡੀ, ਬਟੂਆ ਦੀ ਗੱਲ ਦੱਸਾਂ ਤੈਨੂੰ, ਅੱਜ ਤੇਰੇ ਜਵਾਈ ਦਾ ਬਟੂਆ ਖੋ ਗਿਆ ਤਾਂ ਮੋਤੀ ਮਿਲਿਆ।
ਚੱਲ ਲੱਭ ਗਿਆ ਇੰਨਾ ਥੋੜਾ। ਹਾਂ, ਚੱਲ ਕਹਿ ਕਰੇਗਾ ਦੱਸ।
ਦੱਸ ਲਿਆ ਮੈਂ ਡੈਡੀ ਨੂੰ ਸਾਰੀ ਗੱਲ, ਮੈਂ ਦੱਸ ਲਈ ਵੀ ਕਿਆ ਹੋਇਆ ਅੱਜ।
ਤੈਨੂੰ ਹਾਸੀ ਨਹੀਂ ਆਈ?
ਗੱਡੀ 'ਚ ਵੀ ਘੁੰਮੇ, ਕਹਿੰਦਾ ਗੱਡੀ ਕੇ ਪਹਾੜਾਂ 'ਚ ਵੀ ਆਈ, ਫੇਰ ਵੀ ਨਹੀਂ।
ਤੈਨੂੰ ਹਾਸੀ ਨਹੀਂ ਆਈ ਉਹ?
ਨਾ।
ਹਾਂ,
ਕਾਹਦੀ ਹੱਸੀ ਜੋ ਦੱਸਦਾ ਤੇ।
ਇੱਕ ਵਾਰ ਤਾਂ ਦਾਊਂ ਖੋ ਗਿਆ, ਇੱਕ ਵਾਰ ਉਰੇ ਖੋ ਗਿਆ।
ਅੱਛਾ, ਦਾਊ ਵੀ ਹੋ ਗਿਆ।
ਹੋਰ
ਉਹਦਾ ਉਹ ਤਾਂ ਜਦ ਗਿਆ ਉਹਦੇ 'ਚ ਤਾਂ ਬਸ।
ਉਹਦਾ ਕੱਢ ਲਿਆ ਤਾਂ ਕਹਿੰਦੇ।
ਹੂੰ
ਹਾਂ, ਇਹ ਜ਼ਿਆਦਾ ਨਾ ਡੈਡੀ ਬੰਦਾ ਹੱਥ ਘੁੱਟੀ ਜਾਵੇ ਵੀ ਕਹੀ ਜਾਵੇ ਮੇਰੇ ਬਟੂਏ ਚ 1 ਰੁਪਈਆ ਨਿਕਲੇ, ਗੋਜਾਂ ਜਿਹੀਆਂ ਬਣਾਈ ਜਾਵੇ,
ਰੀਤ ਦੇਖੀ।
ਹੂੰ।
ਫਿਰ ਉਹ ਨਾ ਪ੍ਰਮਾਤਮਾ ਵੀ ਦੇਖ ਲੈਂਦਾ ਵੀ ਇਹ ਘਰ ਵਾਲੀ ਤੇ ਘਰ ਖੱਟ ਖਰਚਾ ਕਰ
ਅੱਛਾ। ਲੈ।
ਹੂੰ
ਹਰ ਨਿਆਣਿਆਂ ਤੇ, ਵੀ ਇਹਦਾ ਬਟੂਆ ਬਟੂਆ ਖਸਕਾ ਦੋ।
ਇਹ
ਤੈਨੂੰ ਕਿਆ ਸਮਝ ਲੱਗੀ ਆ?
ਅੱਗੇ ਤਾਂ ਡੈਡੀ ਉਹਦੇ
ਉਹ ਕੀ ਕਰਦੀ
ਉਹ
ਉਹ ਵੀ ਯਾਰ ਚੁੰਨੀ ਨੂੰ ਦੰਦੀ ਵੜਦੀ ਨੀ ਫੇਰ ਛੱਡਦੀ।
ਹੈ?
ਇਹ ਬਹਿ ਜਾ ਭੈਣੇ, 250 ਦੀ ਚੁੰਨੀ ਆ, ਮੇਰੇ ਘਰ ਵਾਲੇ ਦਾ ਦਿਲ ਘਟ ਜਾਣਾ ਜੇ ਫਟ ਗਈ।
ਮਾਮੀ ਤੋਂ ਆਉਂਦੀ ਆ, ਮਾਮੀ ਤੋਂ ਆ ਰਹੀ, ਮਾਮੀ ਕਹਿੰਦੀ ਵੱਢਦੇ ਵੱਢਦੇ ਵੱਢਦੇ, ਲੱਗੀ ਵੀ ਪੰਪ ਦੇਣ ਮਗਰ।
ਮਾਮੀ ਨੇ ਲੈ ਕੇ ਦੇਣੀ ਆ ਨਾ,
ਹਾਂ,
ਹਾਂ,
ਮਾਮੀ ਦਊਂਗੀ।
ਇਹ ਵੱਡੀ ਨਹੀਂ, ਉਹਨੇ ਵੰਡ ਲਈ ਹੋਈ ਫੇਰ ਰੱਖਤੀ।
ਇਹਨੂੰ ਆਦਤ ਬਣ ਜਾਣੀ ਇਹਨੇ ਕੂੜੇ ਖੜ ਜਾ ਖੜ ਜਾ ਕੱਖ ਚ ਰਹਿੰਦੀ ਹੈ।
ਇਹ ਉਹ ਆਏ
ਲੈ
ਇਹ ਵੱਡੀ ਨਹੀਂ ਹੈਗੀ।
ਹਾਏ,
ਲੈ।
ਆ ਗਿੱਲੀ ਤਾਂ ਕਰਤੀ।
ਟੋਕ ਲੱਗ ਗਈ।
ਰੀਤ ਕਹਿੰਦੇ ਬੱਟੇ ਪਾੜਤੀ
ਲੈ
ਪਾੜਤੀ।
ਹੱਥ ਬਣਾਈ ਉਹਨੇ ਮਾਰ ਕੇ ਥੱਪੜਾ ਮਾਰ ਇੱਕ ਮੂੰਹ ਤੇ।
ਆ ਮੈਂ ਕਿਵੇਂ ਮਾਰਦਾ ਤਾਂ ਬਾਪ ਬੈਠਾ।
ਲੈ ਚੁੰਨੀ ਪਾੜ ਕੇ ਰੱਖਤੀ, ਲੈ ਦੇਖ ਲੈ।
ਇਹਦੇ ਪਰ ਨੂੰ 100 ਚੁੰਨੀਆਂ ਕਰਵਾਨ ਕਿਆ ਮੇਰਾ ਪੋਤਾ ਹੈ,
ਪਾੜਤੀ।
ਆ ਦੇਖੋ,
ਮੇਰਾ ਪੋਤਾ ਹੈ।
ਹਾਂ, ਇਹਦੀ ਪਾੜੀ ਹੈ ਦੇਖ ਲੈ।
ਇਹ ਨਹੀਂ ਲਾਈ ਆ ਮਗਰ,
ਹਾਂ
ਹਾਂ
ਇਹ ਮੈਂ ਹੀ ਦਊਂਗੀ ਚੁੰਨੀ ਦੇ ਪੈਸੇ।
ਇਹ ਰੀਤ ਕੀ ਨਾ ਪਾੜੀ ਹੈ?
ਹਾਂ,
ਲੈ, ਉਹਦਾ ਆਪ ਮੰਨ
ਹਾਂ ਭਾਈ ਸਭ ਕਹਿੰਦੀ ਮੈਂ ਪਾੜੀ।
ਬਾਪ ਤੇ ਲੈ ਲੈਣੇ ਮੈਂ ਉਹਦੇ ਤੇ
ਲਈ ਹੈ।
ਦੇ, ਮੈਂ ਕਹਿੰਦੀ ਹੁਣੇ ਦੇ।
100 ਰੁਪਇਆ ਲੈ ਕੇ ਦੇ।
ਹਾਂ,
ਰੀਤ ਦੇ ਕੇ 100 ਭਾਜੀ ਨੂੰ।
ਲੈ, ਲੈ।
ਇਹ ਤਾਂ ਮਸਤੀ ਹੋਈ ਆ ਹੁਣ, ਨਾਨਕੇ ਘਰ ਆ ਕੇ ਮਸਤ ਗਈ।
ਆਈ ਮਾਂ, ਅਸੀਂ, ਮੈਂ ਸੁਰਿੰਦਰ ਜਿੱਦਣ ਖਮਾਣੋ ਨੂੰ ਗਈਆਂ, ਅਸੀਂ ਤਾਂ ਦੇਖਣ ਲੱਗ ਗਈਆਂ ਇਹਦੇ ਵਾਸਤੇ ਕੱਪੜੇ, ਠੀਕ ਹੈ?
ਹਾਂ।
ਹਾਂ।
ਪਿੱਛੇ ਤੇ ਮੇਰੀ ਸਾਰੀ ਚੁੰਨੀ ਖਾ ਗਈ।
ਦੁਬਾਰਾ ਲੈ ਕੇ ਡਾਈ ਕਰਾਈ।
ਬਸ।
ਫਿਰ ਛੋਟੀ ਜਿਹੀ ਚੁੰਨੀ ਜੀ ਊਂ ਨਹੀਂ ਰੱਖੀ ਜਾਂਦੀ। ਕੀ ਕਰਦੀ ਆ, ਕੀ ਕਰਦੀ ਆ ਉਰੇ ਆ ਕੇ?
ਸ਼ਾਮਲ ਕੀ ਨਾ।
ਕਿਆ ਕਰਨਾ ਫਿਰ ਹੁਣ?
ਆਪਾਂ ਬੂਟ ਚੇਂਜ ਕਰ ਲੈਂਦੇ, ਨਾਲੇ ਸੁਰਿੰਦਰ ਦਾ ਗੇੜਾ ਘੁਮਾ ਲਿਆਉਂਦੇ, ਕਹਿੰਦੀ ਸੀ।
ਸੁਰਿੰਦਰ ਦਾ ਗੇੜਾ ਘੁਮਾ ਲਿਆ ਉਹਨੇ।
ਇਹ ਵੀ ਆ ਵੀ ਕਹਿਣਾ ਵਿੱਕੀ ਨੂੰ ਉਡੀਕਦੀ ਹੁੰਦੀ ਵੀ ਵਿੱਕੀ ਭਾਜੀ ਆਉਂਗੇ, ਅਸੀਂ ਖੰਨੇ ਨੂੰ ਜਾਉਂਗੇ।
ਇੱਕ ਗੱਲ ਹੈ, ਇੱਥੇ ਹੋ ਗਈਆਂ ਹੁਣ ਸਾਡੇ ਬੱਸਾਂ ਬੰਦ, ਜਿੱਦਾਂ ਕਰੋਨਾ ਹੋਇਆ।
ਹੁਣ ਜਾਂਦੀ ਨਹੀਂ ਬੱਸ ਖੰਨੇ ਨੂੰ।
ਖੰਨੇ ਨੂੰ ਬੱਸ ਇੱਕ ਅੱਧੀ ਜਾਂਦੀ ਆ, ਉਹ ਵੀ ਸਾਰਾ ਸ਼ਾਮ ਤੱਕ ਵਾਪਸ ਆਉਂਦੀ, ਫਿਰ ਇਹਦਾ ਜਾਣ ਨੂੰ ਜੀ ਕਰਦਾ।
ਇਹ ਵੀ ਪੰਗਾ ਹੋ ਗਿਆ ਨਾ।
ਹਾਂ।
ਭਾਜੀ
ਤੇ ਡੈਡੀ ਕਿਆ ਕਰਾਂ ਦੱਸ ਹੁਣ?
ਤੁਹਾਡੀ ਮਰਜ਼ੀ ਹੈ ਭਾਈ।
ਭਾਜੀ, ਸੂਟ ਵੀ ਤਾਂ ਦਵਾਉਣਾ ਤੁਸੀਂ ਮੈਨੂੰ।
ਲੈ।
ਸੂਟ ਮੈਂ ਉਹਨੂੰ ਤੇਰੇ ਘਰ ਵਾਲੇ ਨੂੰ ਕਰਦਾ ਫੋਨ ਵੀ ਭਾਈ ਤੁਹਾਡੀ ਐਨੀਵਰਸਰੀ ਆ, ਮੈਨੂੰ 50 50 60 ਹਜ਼ਾਰ ਰੁਪਇਆ ਤੇਰੀ ਘਰ ਵਾਲੀ ਨੂੰ ਸੂਟ ਦਵਾਉਣਾ ਭਾਈ ਮੈਂ।
ਕਿੰਨਾ ਖਰਚਾ ਹੈ?
ਮੈਨੂੰ ਸੂਟ ਦਵਾਉਣਾ ਉਹਨੂੰ ਮੈਂ ਕਰਦਾ ਫੋਨ ਨਾਲੇ ਉਹਨੂੰ ਮੈਂ ਐਨੀਵਰਸਰੀ ਦੀਆਂ ਮੈਂ ਐਡਵਾਂਸ 'ਚ ਵਧਾਈਆਂ ਦੇ ਦੇਣੀਆਂ ਵੀ ਭਾਈ ਤੈਨੂੰ ਵਧਾਈਆਂ, ਵੀ ਤੇਰੀ ਐਨੀਵਰਸਰੀ ਮੈਂ ਮਨਾਉਣੀ ਆ, ਤੇਰੀ ਘਰ ਵਾਲੀ ਨੂੰ ਸੂਟ ਦਵਾਉਣਾ ਦੋ ਕੁ, ਵੀ 50 60 ਹਜ਼ਾਰ ਰੁਪਇਆ ਪਾ ਦੇ ਭਾਈ।
ਖੜ।
ਕਿਆ ਕਰਦੀ ਆ?
ਕੱਖਾਂ ਨਾਲ ਖੇਡਦੀ ਆ।
ਓਏ ਟਿੱਡੂ।
ਖਾਲੀ ਆ ਕਹਿੰਦੀ।
ਕਿਆ ਕਰਦੀ ਆ ਤੂੰ? ਹਾਂ?
ਪੋਚਾ।
ਪੋਚਾ ਲਾ ਦੂਗੀ ਚੱਲ ਅੱਜ।
ਲੈ, ਕਟਾਈ ਹੋ ਜਾਣੀ ਤੇਰੀ ਕਟਾਈ। ਤੇ ਥੱਲੇ ਜਾ ਕੇ ਆਪਣੀ ਮਸ਼ੀਨ ਨਾਲ ਵੀ ਆਹੀ ਕੁਛ ਕਰਦੀ ਐ।
ਇਹ ਜੱਸੂ ਵੀਰਾ ਆ ਗਿਆ, ਮਾਰੂਗਾ, ਖੜਾ ਹੀ ਹੋ ਜਾ। ਉਹ ਆ ਗਿਆ, ਉਹ ਜੱਸੂ ਆ ਗਿਆ, ਛੇਤੀ ਭੱਜਿਆ। ਇਹ ਭਾਈ ਆ ਗਿਆ, ਭੱਜਿਆ ਛੇਤੀ।
ਆ ਗਿਆ, ਆ ਗਿਆ।
ਇਹ ਆ ਗਿਆ ਜੱਸੂ, ਹਾਏ ਹਾਏ, ਜੱਸੂ ਆ ਗਿਆ।
ਆ ਮੂੰਹ 'ਚ ਕਿਆ ਪਾਉਣੀ ਆ?
ਬਰਸੀਨ ਸਾਗ ਖਾਂਦੀ ਐ।
ਤੁਸੀਂ ਖਾਧਾ ਹੋਣਾ ਇਹਦੇ ਸਾਹਮਣੇ ਸਾਗ ਦਾ ਡੱਕਾ।
ਨਾ ਨਾ, ਮੈਂ ਨਹੀਂ ਖਾਧਾ ਹੈਗਾ। ਠੀਕ ਆ, ਚੱਲ ਚਲੋ ਫਿਰ, ਚਲੋ ਫਿਰ, ਜੇ ਜਾਣਾ ਤਾਂ ਚਲੋ, ਮੈਂ ਹੋਰ ਵੀ ਕੰਮ ਕਰਨੇ। ਪਹੁੰਚ ਗਿਆ ਜੀ ਖੰਨੇ ਸ਼ਹਿਰ ਦੇ ਵਿੱਚ।
ਹਾਂਜੀ।
ਵੇਟ ਕਰ ਰਹੇ ਹਾਂ ਵੀ ਗੱਡੀ ਕਿਤੇ ਲੱਗ ਜਾਵੇ ਟਿਕਾਣੇ। ਪਰ ਹੁਣ ਵਿੱਚ ਦਿਮਾਗ ਨੇ ਥੋੜ੍ਹਾ ਜਿਹਾ ਵਰਕ ਕੀਤਾ, ਖੁੱਲ੍ਹੇ ਆ, ਦਿਮਾਗ ਦੀ ਬੱਤੀ ਜਗੀ ਵੀ ਪਹਿਲਾਂ ਮੈਂ ਬੂਟ ਤਾਂ ਦੇਖ ਲਵਾਂ, ਜਿਹੜੇ ਚੱਕਰਾਂ 'ਚ ਮੈਨੂੰ ਲੈ ਕੇ ਇੱਥੇ ਤਾਂ ਸੇਲ ਨੂੰ ਦੇਖ ਕੇ ਮੈਨੂੰ ਆ ਲੱਗਦਾ ਵੀ ਸੇਲ ਦਾ ਬਹਾਨੇ ਤੇ ਬੂਟਾਂ ਦਾ ਬਹਾਨਾ ਆ ਗਏ ਸੇਲ ਨੂੰ।
ਨਹੀਂ, ਤੁਹਾਨੂੰ ਮੇਰੇ ਤੇ ਥੋੜ੍ਹਾ ਜਿਹਾ ਵੀ ਭਰੋਸਾ ਨਹੀਂ?
ਭਰੋਸਾ ਬਾਈ, ਇਹ ਸੂਟਾਂ ਦੇ ਮਾਮਲੇ 'ਚ ਮੈਂ ਭਰੋਸਾ ਨਹੀਂ ਕਰਦਾ।
ਓਹੋ ਜੀ, ਜੇ ਮੈਨੂੰ ਪਤਾ ਹੁੰਦਾ ਸੇਲ ਦਾ, ਮੈਂ ਤੁਹਾਨੂੰ ਖੁਦ ਕਹਿੰਦੀ।
ਕਿਆ ਕਹਿੰਦੀ?
ਵੀ ਮੈਂ ਸੇਲ ਦੇ ਕੱਪੜੇ ਲੈਣ ਜਾਣਾ।
ਹਾਂ।
ਮੈਨੂੰ ਤਾਂ ਉਹ ਵੀ ਮੇਰੀ ਭਰਜਾਈ ਨੇ ਦੱਸਿਆ। ਮੈਂ ਬੂਟਾਂ ਕਰਕੇ ਆਈ ਹਾਂ, ਸੱਚੀ ਗੱਲ ਆ।
ਪਹਿਲਾਂ ਦਿਖਾਈ।
ਤੁਸੀਂ ਮੈਨੂੰ ਕਦੇ ਸੂਟਾਂ ਤੋਂ ਰੋਕਦੇ ਆ?
ਬੂਟ ਦਿਖਾਈ, ਬੂਟ ਦਿਖਾਈ ਸੁਰਿੰਦਰ।
ਦਵਾਉਂਦੇ ਆ।
ਆ ਲਓ ਜੀ, ਚੈੱਕ ਕਰ।
ਤੁਸੀਂ ਤਾਂ ਮੈਨੂੰ ਸੂਟ ਦਵਾਉਂਦੇ ਆ।
ਮੇਰੇ ਮੂੰਹ ਪਰ ਨਾ ਮਾਰੀਂ ਬੂਟ ਨੂੰ।
ਆ ਦੇਖੋ, ਇਹਦੀ ਲਾਈਟ ਮੱਚਦੀ ਹੈ।
ਹਾਂ, ਇਹਦੀ ਤਾਂ ਮੱਚਦੀ ਹੈ।
ਇਹਦੀ ਮੱਚਦੀ ਹੈ।
ਇਹ ਇੱਕ ਸਾਈਡ ਮੱਚਦੀ, ਇੱਕ ਸਾਈਡ ਹੈ ਹੀ ਨਹੀਂ।
ਫਿਰ ਮੈਂ ਉਹੀ ਤੁਹਾਨੂੰ ਪੁੱਛਣਾ ਹੁਣ।
ਇੱਕ ਬਾਹਰਲੀ ਸਾਈਡ ਹੁੰਦੀ ਆ।
ਆਹ ਦੇਖੋ, ਇਹਦੀ ਮੱਚਦੀ ਹੋਣੀ ਉਹ।
ਉਹ ਕਿਆ ਲਾਈਟਾਂ ਲੂਟਾਂ ਵਾਲੇ ਬੂਟ ਕੌਣ ਦੇਖਦਾ ਜੀ ਅੱਜ ਕੱਲ੍ਹ?
ਨਹੀਂ, ਕਈ ਵਾਰ ਨਿਆਣੇ ਦੇ ਵਧੀਆ ਲੱਗਦੇ ਆ, ਜ਼ਰੂਰੀ ਨਹੀਂ ਹੈਗਾ ਨਿਆਣੇ ਦੇ ਨਾਲ ਚੱਲਣਾ ਪੈਂਦਾ। ਆਪਾਂ ਆਪਣੇ ਟਾਈਮ 'ਚ ਤਾਂ ਨਹੀਂ ਸ਼ੌਂਕ ਪੂਰੇ ਕਰੇ ਇਹ, ਹੁਣ ਨਿਆਣਿਆਂ ਦੇ ਤਾਂ ਕਰ ਦਈਏ। ਪਰ ਇੱਕ ਗੱਲ ਆਪਾਂ ਨੂੰ ਤਾਂ ਪਤਾ ਨਹੀਂ।
ਮੈਨੂੰ ਕਿਆ ਪਤਾ ਸ਼ੌਂਕ, ਰੀਤ ਨੂੰ ਕਿਆ ਪਤਾ ਸ਼ੌਂਕਾਂ ਦਾ, ਦੱਸ।
ਰੀਤ ਨੂੰ ਐ ਤਾਂ ਹੋਗਾ ਮੇਰੇ ਬੂਟਾਂ 'ਚ ਲਾਈਟਾਂ ਮੱਚਦੀਆਂ ਲਾਈਟਾਂ।
ਇੱਕ ਗੱਡੀ ਨਿਕਲਦੀ ਹੈ ਜੀ ਮਾਰਕੀਟ ਚੋਂ, ਆ ਗਈ, ਉਹ ਭੇਜਤੀ ਉਹਨੇ ਗਾਹਾਂ ਵੀ ਉੱਥੇ ਲਾ ਦੇ ਜਿੱਥੇ ਤੇ ਨਿਕਲੀ ਹੈ। ਹੁਣ ਅਸੀਂ ਵੇਟ ਕਰਦੇ ਆ, ਅਸੀਂ ਅਰਦਾਸ ਕਰਦੇ ਵੀ ਭਾਈ ਕਿਸੇ ਦੀ ਸ਼ਾਪਿੰਗ ਪੂਰੀ ਹੋ ਜਾਵੇ, ਉਹ ਆਪਣੀ ਗੱਡੀ ਲੈ ਕੇ ਜਾਵੇ, ਸਾਡੀ ਗੱਡੀ ਲੱਗੇ ਟਿਕਾਣੇ ਜਾ ਕੇ।
ਨਹੀਂ।
ਤਾਂ ਇੱਥੇ ਨਿਕਲ ਕੇ ਇੱਥੇ ਤੇ ਗਾਹਾਂ ਜਾਉਂਗੇ।
ਨਹੀਂ, ਆਈਸਕ੍ਰੀਮ ਵੀ ਖਾਣ ਲੱਗ ਗਏ, ਇੰਨੀ ਗਰਮੀ ਆ ਗਈ।
ਲੋਕ, ਮੇਰੀ ਗੱਲ ਸੁਣ, ਹੁਣ ਜੇ ਕੋਈ ਬੇਅਕਲ ਖੂਹ 'ਚ ਛਾਲ ਮਾਰਨ ਲੱਗਿਆ, ਇਹਦਾ ਮਤਲਬ ਇਹ ਥੋੜ੍ਹਾ ਵੀ ਤੁਸੀਂ ਵੀ ਉਹਨੂੰ ਦੇਖ ਕੇ ਮਾਰ
ਨਹੀਂ, ਮੇਰੀ ਆਈਸਕ੍ਰੀਮ ਫੇਵਰਟ ਆ, ਐ ਨਹੀਂ ਮੈਂ ਕਹਿ ਸਕਦੀ ਕਿਸੇ ਨੂੰ ਵੀ।
ਅੱਛਾ।
ਭਾਜੀ, ਅਸੀਂ ਖੂਹ 'ਚ ਛਾਲ ਥੋੜੀ ਮਾਰਨ ਲੱਗੇ।
ਮੈਂ ਤਾਂ
ਨਾ, ਜੇ ਠੰਡ ਦੀ ਗੱਲ ਕਰਦੇ ਸੀ ਵੀ ਇੰਨੀ ਠੰਡ ਹੈ ਵੀ ਆਈਸਕ੍ਰੀਮ ਕੋਈ ਖਾਂਦਾ ਏ ਵੀ, ਫਿਰ ਅਸੀਂ ਵੀ, ਇਹਦਾ ਮਤਲਬ ਵੀ ਤੁਸੀਂ ਵੀ ਖਾਣੀ ਹੈ।
ਜੋ ਮੇਰਾ ਘਰ ਵਾਲਾ ਕਹੂਗਾ ਮੈਂ ਉਹ ਕਰੂੰਗੀ।
ਇਹ ਕਹਿੰਦੀ ਮੈਂ ਉਹ ਨਹੀਂ ਖਾਊਂਗੀ।
ਮੈਨੂੰ ਪਤਾ ਵੀ ਸੇਲ ਸੇਲ ਵਾਲਾ ਸੂਟ ਆ ਦਿਖਦੇ ਆ।
ਵਾਲਾ ਕਹੂਗਾ ਮੈਂ ਉਹ ਕਰੂੰਗੀ। ਸੇਲ ਦੇਖੋ, ਸੇਲ 'ਚ ਸੂਟ ਦੀ ਗੱਲ ਛੱਡੋ, ਦੇਖਣ 'ਚ ਕੋਈ ਹਰਜ ਨਹੀਂ। ਜੇ ਬਟੂਏ 'ਚ ਪੈਸੇ ਨਿਕਲ ਤਾਂ ਹਰਜ ਹੁੰਦਾ।
ਚਲੋ ਕੋਈ ਨਹੀਂ ਜੀ, ਪਹਿਲਾਂ ਬੂਟ ਬਦਲਦੇ ਆ, ਫਿਰ ਦੇਖਦੇ ਆ ਵੀ ਕਿਆ ਬਣਦਾ। ਬਾਜ਼ਾਰ 'ਚ ਲੱਗੀ ਪਈ ਆ ਜੀ ਪੂਰੀ ਰੌਣਕ, ਸੇਲ ਦਾ ਮਾਹੌਲ ਪੂਰਾ ਦੇਖਣ ਨੂੰ ਚੱਲ ਰਿਹਾ ਜੀ ਕੰਮ। ਤੇ ਡੈਡੀ ਵਾਸਤੇ ਲੈਣਾ?
ਇੱਕ ਪਾਪਾ ਜੀ ਵਾਸਤੇ, ਇੱਕ ਡੈਡੀ ਵਾਸਤੇ।
ਦੇਖ ਲਾ।
ਹਨਾ, ਆਹ ਦੇਖੋ ਤਾਂ ਕੱਪੜਾ।
ਆਹ ਕਲਰ ਹਾਂ, ਹਾਂ।
ਪਾਪਾ ਜੀ ਠੀਕ ਆ ਡੈਡੀ? ਨਹੀਂ, ਇੱਕ ਮੈਲ ਖੋਰਾ ਜਿਹਾ ਦਿਖਾਇਓ ਕੋਈ ਹੋਰ। ਆਹ ਲੈ ਲਾ ਉਹ ਡੈਡੀ ਨੂੰ।
ਹਾਂ, ਦੇਖ ਲਾ, ਆਹ ਵੀ ਠੀਕ ਆ, ਦੋਵੇਂ ਕਲਰ ਠੀਕ ਆ।
ਹਨਾ?
ਹਾਂ।
ਉਹ ਪਾਪਾ ਜੀ ਨੂੰ ਦੇ ਦਾਂਗੇ, ਡੈਡੀ ਨੂੰ ਦੇ ਦਾਂਗੇ।
ਜਿਹੜਾ ਮਰਜ਼ੀ, ਜਿੱਧਰ ਮਰਜ਼ੀ ਦੇ ਦਿਓ।
ਦੇ ਦੋ। ਮੈਂ ਨਾ ਬੂਟ ਲੈ ਕੇ ਗਈ ਸੀ।
ਆਹ ਮੁੰਡਾ ਸੀ।
ਇੱਕ ਦੀ ਲਾਈਟ ਨਹੀਂ ਮੱਚਦੀ। ਮੈਂ ਇੱਕ ਵਾਰ ਨਹੀਂ ਪਾਈ।
ਤੁਸੀਂ ਇੱਕ ਵਾਰ ਨਹੀਂ ਪਾਏ, ਮੈਂ ਮੰਨਦਾ।
ਅੱਛਾ, ਸੇਲ ਵਾਲਾ।
ਇਹਦੇ ਨਾਲ ਦੇ ਮੇਰੇ ਕੋਲ 20 ਪੀਸ ਪਏ ਨੇ ਜਿਹੜੇ ਜਗਦੇ ਨਹੀਂ, ਉਹ ਕਿਸੇ ਨੇ ਵੀ ਨਹੀਂ ਪਾਏ, ਮੈਂ ਖੋਲ੍ਹੇ ਵੀ ਨਹੀਂ ਹਾਲੇ।
ਮੈਂ ਕਿਹਾ
ਉਹ ਸਾਡੇ ਕੋਲ ਵੀ ਟੈਨਸ਼ਨ ਲਿਆ।
ਹਾਂ।
ਟੈਨਸ਼ਨ ਨਹੀਂ, ਹੋਰ ਬਾਜ਼ਾਰ ਹੈ ਟੈਨਸ਼ਨ।
ਇਹਨਾਂ ਨੇ ਡਰਾਇਆ ਮੈਨੂੰ, ਕਹਿੰਦੇ ਉਹਨਾਂ ਨੇ ਚੇਂਜ ਨਹੀਂ ਕਰਨਾ।
ਆਹ ਦੇਖ।
ਚੱਕ।
ਹੁਣ ਦੂਈ ਵੀ ਮੈਂ ਵੀ ਔਖੀ ਸੌਖੀ ਆ ਲਓ, ਹੁਣ ਦੂਈ ਦੀ ਫੇਰ ਨਹੀਂ ਜਗਦੀ।
ਇਹਦੀ ਵੀ ਨਹੀਂ ਜਗਦੀ।
ਇਹ ਇਕੱਲੇ ਤੁਸੀਂ ਥੋੜ੍ਹੀ।
ਕਹਿੰਦਾ ਔਖਾ ਹੋ ਜਾਂਦਾ।
ਇਹ ਗੇਰ ਤੋਂ ਕੁੜੀ ਨੂੰ ਮੂੰਹ
ਨਾਰਾਜ਼ ਕਰਨਾ ਆਪਾਂ ਤੇਰੇ ਵਾਸਤੇ ਸਮਝ ਕੇ ਤੈਨੂੰ ਨਹੀਂ ਲੈਣਾ ਵੀ ਥੋੜੀ ਜਗਦੀ।
ਔਖਾ ਹੋ ਗਿਆ ਫਿਰ ਲੱਭਣਾ ਔਖਾ ਕਿ ਨਹੀਂ? ਇੱਕ ਤੇ ਜੋੜਾ ਮਿਲਾ ਦੇਣਾ ਤਾਂ ਉਹ ਦੂਏ ਨਾਲ, ਇਹਦੀ ਇੱਕ ਬਲਦੀ ਦੀ ਤੇ ਕਲਰ ਅਲੱਗ ਅਲੱਗ ਹੋ ਗਏ।
ਇੱਕ ਪਾਸੇ ਗੁਲਾਬੀ, ਇੱਕ ਪਾਸੇ ਪੀਲਾ।
ਹਾਂ, ਸੇਮ ਜੇ ਕਲਰ ਦਾ, ਜਿਵੇਂ ਹੁਣ ਆਹ ਕਲਰ ਉਹਦੇ ਨਾਲ ਚੱਲ
ਆਪਾਂ ਇੰਨਾ ਧੱਕਾ ਨਹੀਂ ਕਰਦੇ ਹਲੇ।
ਇਹ ਜ਼ਿਆਦਾ ਬੜਾ ਤਾਂ ਨਹੀਂ ਹੋ ਸਾਈਜ਼ ਇਹਦਾ?
ਉਹ ਨਹੀਂ ਨਹੀਂ, ਉਨਾ ਹੀ ਸਾਈਜ਼ ਹੈ।
ਉਨਾ ਹੀ ਸਾਈਜ਼ ਆ, ਦੇਖ ਲਓ ਇੱਕ ਵਾਰ।
ਆਹ ਪਵਾ ਕੇ ਦਿਖਾ ਦਿੰਦੇ ਆਪਾਂ।
ਆ ਮੇਰੇ ਪੁੱਤ ਨੇ ਇਹਨੇ ਖੋਲਣੇ ਵੀ ਨਹੀਂ ਟੱਡੀ ਜੀ ਨੇ।
ਠੀਕ ਹੈ ਜੀ। ਸਾਡੀ ਨਿੱਕੀ ਜੀ ਹੈ। ਛਾਲ ਤਾਂ ਮਾਰੀ ਬਸ ਵੀ ਲਾਈਟਾਂ ਬੁੱਝ ਜਾਣ।
ਲਾਈਟਾਂ ਤਾਂ ਫਿਰ ਹੁਣ ਬੁਝਾਉਣੀਆਂ ਹੀ ਇਹਨਾਂ ਨੇ, ਨਿਆਣਿਆਂ ਨੇ ਥੋੜਾ ਛੱਡਣੀਆਂ। ਇਹਦਾ ਰਾਤ ਰੂਤ ਨੂੰ ਵਧੀਆ ਲੱਗਦੇ ਕਿਤੇ ਪ੍ਰੋਗਰਾਮ ਪਰ।
ਕਰਕੇ ਦਿਖਾ ਦੇ, ਖੋਲ ਕੇ ਦਿਖਾ ਦੇ ਪਾਪਾ ਨੂੰ। ਦੇਖੋ ਤਾਂ ਦੋਏ ਵੱਜਦੀਆਂ।
ਹਾਂ, ਬਸ ਵੱਜਦੀਆਂ ਬਲਦੀਆਂ ਬਲਦੀਆਂ ਕਰੋ ਪੈਕ।
ਖੋਲ ਦੋ, ਖੋਲ ਦੋ, ਖੋਲ ਦੋ। ਨਹੀਂ ਖੋਲਣਾ।
ਛੇਤੀ ਖੋਲ ਦੋ, ਇਹਨੇ ਦੇਖੀਆਂ ਨਹੀਂ ਹੈਗੀਆਂ। ਜੇ ਦੇਖ ਲੈਂਦੀ ਫਿਰ ਕਿੱਥੇ ਖੋਲਣੀਆਂ ਇਹਦੀਆਂ।
ਹਲੇ ਸੁਸਤੀ ਜਨਾ, ਹਲੇ ਉਹਨੂੰ ਪਤਾ ਨਹੀਂ ਲੱਗ ਰਿਹਾ ਵੀ ਕੀ ਹੋ ਰਿਹਾ। ਕਰੀ ਜਾਓ ਮੇਰੇ ਨਾਲ ਧੱਕਾ, ਕਹਿੰਦਾ ਮਾੜੀ ਚੁਸਤ ਹੋ ਲੈਣ ਦੋ ਮੈਨੂੰ।
ਨਿਗਾਹ ਧਿਆਨ ਤੁਹਾਡੇ ਤੇ ਤੋਂ ਹੀ ਸੰਗਦੀ ਐ।
ਫਿਰ ਸਾਡੇ ਨਾਲ ਧੱਕਾ ਕਰਦੀ ਆ।
ਖਿਲਾਓ ਪਲਾਓ ਮੈਨੂੰ, ਮਾੜਾ ਜਿਹਾ ਚੁਸਤ ਕਰੋ।
ਨਹੀਂ, ਇਹ ਥੋਤੋਂ ਸੰਗਦੀ ਐ।
ਅੱਛਾ ਅੱਛਾ।
ਇਹ ਜਾਂ ਸੁਸਤੀ ਚ ਵੀ ਨਹੀਂ, ਥੋਤੋਂ ਹੀ ਸੰਗਦੀ।
ਹੂੰ।
ਬਿਲਕੁਲ ਠੀਕ ਹੈ ਭਾਜੀ।
ਪੇਟ ਕਵਰ ਹੋ ਗਿਆ।
ਹਾਂ।
ਪੇਟ।
ਖੁੱਲ੍ਹਾ ਕਿ ਠੀਕ ਹੈ?
ਠੀਕ ਹੈ।
ਭਾਈ, 5 ਮਿੰਟ ਪਾ ਕੇ ਖੜ ਕੇ ਦੇਖੋ ਬਸ, 5 ਮਿੰਟ ਪਾਓ।
5 ਮਿੰਟ ਪਾ ਕੇ ਉਰੀ ਖੜਾ ਰਹਾ।
ਫਿਰ ਦੇਖ ਕੇ ਕਹਾਂਗੇ ਭਾਈ ਦੇ ਦੇ।
ਅੱਛਾ, 5 ਮਿੰਟ ਬਾਅਦ ਕਹੂੰਗਾ ਮੈਂ ਦੇ ਦੇ, ਹੈਂ।
ਹਾਂ, 5 ਮਿੰਟ ਬਾਅਦ ਕਹਾਂਗੇ ਦੇ ਦੇ ਭਾਈ ਹੁਣ।
ਆ ਤਾਂ ਨੰਬਰ ਛੋਟਾ ਨਹੀਂ ਇੱਕ?
ਇਹ ਲਾਸਟ ਪੀਸ ਰਹਿ ਗਏ ਜੀ।
ਲਾਸਟ। ਇਹਦੇ 'ਚ ਨਹੀਂ ਕੋਈ ਹੈਗਾ।
ਵਿਕ ਗਏ ਬਾਕੀ ਸਾਰੇ।
ਇਹ ਵੀ ਸਪੈਸ਼ਲ ਬੰਦੇ
ਆ। ਕਿੰਨਾ ਇਹ?
ਇਹ ਵੀ ਛੋਟੇ ਆਏ ਨੇ।
ਇਹ ਵੀ ਇਹਦੇ ਨਾਲ ਦਾ ਹੀ ਹੈ ਨਾ। ਖੁੱਲ੍ਹਾ ਜ਼ਿਆਦਾ ਝੁੱਲ ਜਿਹਾ ਲੱਗਦਾ, ਮੇਰੇ ਬੜੇ ਭਾਈ ਦੇ ਦਾ ਆ ਜਾਣਾ, ਲੈ ਜਾਣਾ ਮੈਂ ਫਿਰ ਵੀ ਲੈ ਜਾਣਾ। ਹੁਣ ਮੇਰਾ ਉਹਦੇ ਕੋਲੋਂ ਪੈਣਾ ਨਹੀਂ, ਪਰਨੇ ਦਾ ਲਾਉਣਾ। ਪਾ ਤਾਂ ਲਊਂਗਾ, ਮੁੜ ਕੇ ਪਰਨਾ ਖੁੱਲ੍ਹ ਜਾਣਾ ਤੇ ਪਾਰਟੀ ਜਾਣਾ ਪੈਣਾ। ਜਾ ਦੇ ਦੇ, ਹਾਂ ਤਾਂ ਦੇ ਦੇ।
ਆ ਗਿਰ ਗਿਆ ਭਾਈ।
ਕਿਆ ਗਿਰ ਗਿਆ?
ਰੇਟ।
ਕਾਹਦਾ ਗੇਰਤਾ ਰੇਟ ਤੁਸੀਂ?
ਮਾਲ ਦਾ ਜੀ।
ਆ ਬੱਲੇ, ਸੇਲ 'ਚ ਸਾਰੇ ਕਾਸੇ ਦੀ ਰੇਟ ਗੇਰ ਦਿੰਦੇ ਆ ਤੁਸੀਂ।
ਹਾਂਜੀ ਹਾਂਜੀ, 100 ਰੁਪਏ ਸੇਲ ਲਾਈ ਹੈ ਜੀ।
ਹਾਂ।
ਪਿਓਰ ਕੰਪਨੀ ਦਾ ਮਾਲ ਹੈ।
ਲੈ, ਕਿਹੜੀ ਕੰਪਨੀ?
ਹਾਂਜੀ।
ਕਿਹੜੀ ਕੰਪਨੀ ਆ?
ਕੰਪਨੀ ਆਪਣੀ ਬ੍ਰਾਂਡਡ ਹੈ ਜੀ, ਸ਼ਰਮਾ ਜੀ।
ਅੱਛਾ, 100 ਰੁਪਏ, 100 ਰੁਪਏ ਖਿੱਚ ਦੋ ਕੰਮ, ਰੌਣਕ ਲਾਈ ਵੀ ਆ। ਇਹਨਾਂ ਨੇ ਪਹਿਲਾਂ ਮੈਨੂੰ ਡਰਾਤਾ ਜੀ, ਕਹਿੰਦੇ ਗਿਰ ਗਿਆ ਭਾਈ। ਮੈਂ ਤਾਂ ਆਪਣਾ ਬਟੂਆ ਦੇਖਣ ਲੱਗ ਗਿਆ, ਮੋਬਾਈਲ ਦੇਖਿਆ।
ਨਹੀਂ ਨਹੀਂ, ਰੇਟ ਗਿਰਿਆ ਜੀ ਰੇਟ।
ਬਾਅਦ ਚ ਬਾਅਦ ਚ ਇਹਨਾਂ ਨੇ ਕਿਹਾ ਰੇਟ, ਫਿਰ ਸਮਝਿਆ ਮੈਂ ਵੀ ਰੇਟ ਗੇਰਤਾ ਭਾਈ ਇਹਨਾਂ ਨੇ। ਹੈ ਹਾਂ, ਕਿਆ ਲੈਣਾ ਪੁੱਤ ਦਾ? ਇਹ ਆ ਮੰਗਦੀ ਆ ਜੀ। ਇਹ ਪੁੱਤ ਗੱਡੀ 'ਚ ਜਾ ਕੇ, ਗੱਡੀ 'ਚ।
ਖਿੱਲਾਂ ਉਹ ਲੈਣ ਗਈ ਤੇਰੇ
ਕਿਆ ਲੈਣ ਗਈ ਹੁਣ ਉਹ?
ਖਿੱਲਾਂ।
ਅੱਛਾ, ਕਿੱਲਾਂ। ਚਲੋ ਫਿਰ ਗੱਡੀ 'ਚ ਚੱਲਦੇ ਹਾਂ।
ਪਰ ਹੁਣ ਬਹਿ ਕੇ ਨਹੀਂ ਲੋਡ ਕਰਦੀ ਹੈ ਨਾ।
ਸ਼ਾਪਿੰਗ ਕਰਨੀ ਜ਼ਿਆਦਾ ਹੈ, ਲੈਣਾ ਕੁਝ ਹੈ ਨਹੀਂ।
ਆਹ ਗੱਡੀ ਦੀ ਟਾਕੀ ਲੱਗਦੀ ਆ, ਅਗਲਾ ਗਲ ਪੈ ਜਾਂਦਾ ਹੁੰਦਾ।
ਖੜ ਜਾ ਇੱਕ ਮਿੰਟ, ਉਧਰ ਨੂੰ ਲੈ ਜੀ ਸਰਿੰਦਰੇ।
ਹਾਂ,
ਇਹਨੂੰ ਫੜ ਲੈ ਹੁਣ।
ਖੜ ਜਾ, ਮੈਂ ਫੜਦੀ ਹਾਂ।
ਭੇਜੋ।
ਬਾ ਉਹੀ ਕੰਮ ਆ, ਜਦ ਤੱਕ ਖਾਈ ਜਾਣਾ ਖਾਈ ਜਾਣਾ, ਹੁਣ ਮੋਟੇ ਹੋ ਗਏ, ਜ਼ਿਆਦਾ ਬੜਾ ਹੁੰਦਾ ਨਹੀਂ ਗੱਡੀਆਂ 'ਚ। ਉਹਦਾ ਅਗਲਾ ਹੈ ਨਹੀਂ ਉਰੇ ਕੋਈ ਨਹੀਂ, ਅਗਲਾ ਗਲ ਪੈ ਜਾਂਦਾ ਵੀ ਗੱਡੀ ਨਾਲ ਟਾਕੀ ਕਿਵੇਂ ਲਾਈ ਆ।
ਉਧਰ ਨੂੰ ਆ, ਉਧਰ ਨੂੰ ਆ।
ਚਲੋ ਹੁਣ ਕਿੱਧਰ ਨੂੰ ਚੱਲੀ ਆ?
ਕੁਲਫੀ ਖਾਣੀ।
ਕੁਲਫੀ ਖਾਣੀ ਆ? ਚਲੋ ਖਾ ਲਿਆ, ਪੀ ਲਿਆ ਜੀ, ਆਈਸਕ੍ਰੀਮ ਵੀ ਖਾ ਲਈ।
ਆਈਸਕ੍ਰੀਮ ਤਾਂ ਜੀ ਅਸੀਂ ਓ ਖਾਈ ਹੈ, ਤੁਸੀਂ ਨਹੀਂ ਖਾਈ।
ਨਾ।
ਮੱਕੀ ਦੇ ਦਾਣੇ ਆਪ ਖਾ ਗਏ।
ਨਾ ਚਾਹੁੰਦੇ ਚਾਹੁੰਦੇ ਜੀ ਆਲ ਵਰਲਡ ਨੂੰ ਇਹਨੇ ਦੱਸਤਾ ਵੀ ਜਿਹੜੇ ਉਹ ਕਾਰਨਰ ਮੱਕੀ ਦੇ ਦਾਣੇ ਲੈ ਕੇ ਆਇਆ ਤਾਂ ਵੀ ਮੈਂ ਹੀ ਖਾ ਗਿਆ ਇਹਦੇ। ਮੈਂ ਤਾਂ ਇਹਨੂੰ, ਮੈਂ ਹਜੇ ਇਹ ਗੱਲ ਕਹਿਣੀ ਸੀ ਵੀ ਤਾਂ ਮਾਹਲਾਂ ਤੱਕ ਗੱਲ ਪਹੁੰਚਾ ਦੇਣੀ ਹੈ ਵੀ ਵਿੱਕੀ ਮੇਰਾ ਉਹ ਖਾ ਗਿਆ ਸਮਾਨ ਚੱਕ ਕੇ।
ਸਹੀ ਗੱਲ ਹੈ, ਆਇਓ ਮੇਰੇ ਦਿਲ ਦੀ ਗੱਲ ਦਿਲ ਦੀ ਗੱਲ।
ਆਲ ਵਰਲਡ। ਆਲ ਵਰਲਡ ਤੱਕ ਪਹੁੰਚਾਤੀ ਗੱਲ, ਐਸੇ ਖੁਸ਼ੀ 'ਚ ਚੱਕ ਨੋਟ।
ਆਹੋ, ਜਾਂ ਸਾਰੀ ਸ਼ਾਪਿੰਗ ਚੋਂ ਲੰਘੇ ਆਈ ਤਾਂ ਕਹਿੰਦੇ ਚੱਕ ਨੋਟ, ਉਹ ਦੇਣੇ ਨਹੀਂ ਤੇ।
ਐਸ ਕਰ, ਐਸ ਕਰ।
ਮੋੜੀਏ ਪਿੱਛੇ।
ਐਸ ਕਰ ਗੱਡੀ। ਸਿੰਘ ਅੱਗੇ ਨੂੰ ਵੱਧਦੇ ਹੁੰਦੇ, ਪਿੱਛੇ ਨੂੰ ਨਹੀਂ ਮੁੜਦੇ ਹੁੰਦੇ ਕਦੇ ਵੀ।
ਦੇਖਿਆ ਜੀ?
ਸਿੰਘ ਹਮੇਸ਼ਾ ਅੱਗੇ ਨੂੰ ਵੱਧਦੇ ਹੁੰਦੇ ਆ।
ਨਹੀਂ, ਇਹ ਸਿੰਘ ਸਾਹਿਬ ਜੀ, ਇਹ ਹੈ ਕਿੰਨੇ ਆ ਜੀ?
ਇਹ ਹੈਗੇ ਆ 20,000।
ਅੱਛਾ ਜੀ।
ਗਿਣਨੇ ਗਿਣ ਲਓ।
ਨਹੀਂ, ਨਹੀਂ।
ਏਦਾਂ ਹੀ ਜੇਬ ਚ ਪਾਉਣੇ, ਏਦਾਂ ਹੀ ਪਾ ਲਓ।
ਏਦਾਂ ਹੀ ਪਾ ਲਓ, ਰੀਤ ਫੜਦੀ ਆ। ਮੈਂ ਤੁਹਾਡੇ ਪੈਸੇ ਤੁਹਾਨੂੰ ਵਾਪਸ ਕਰਤੇ ਸਰਦਾਰ ਜੀ।
ਹਾਂ।
ਮੈਂ ਤੁਹਾਡੇ ਪੈਸਾ ਬਹੁਤ ਬਚਾਉਂਦੀ ਹਾਂ ਜੀ, ਮੈਂ ਖਰਚ
ਤੇਰੇ ਮੈਂ ਹੁਣ ਸੇਵਾ ਕਰ ਦੇਣੀ ਤੇਰੀ, ਮੈਂ ਤੈਨੂੰ ਇੰਨਾ ਸਮਾਨ ਲੈ ਕੇ ਆਉਂਦਾ, ਖਾ ਲਾ ਉਹ। ਹਾਂ, ਕਾ ਕਰਦਾ ਹੈ? ਹਾਏ,
ਇਹਨੂੰ 10 ਰੁਪਏ ਦੇਣੇ ਪੈਣੇ ਆ।
ਗੁੱਸਾ ਆ ਗਿਆ ਮੇਰੇ ਪੁੱਤ ਨੂੰ।
ਆ ਲੈ ਫੜ।
ਆ ਮੇਰੇ ਆਹ ਪਰਨੇ ਨੂੰ ਕਿਆ ਲੱਗਿਆ ਪਿਆ?
ਇਹ ਜਿਹੜੀ ਟੀ-ਸ਼ਰਟ ਪਾਈ ਤੀ ਤੁਸੀਂ ਫਰੋਜੀ ਜੀ, ਸਾਰੀ ਲੱਗ ਗਈ।
ਹਾਂ। ਉਹਦਾ ਹੀ ਉਹੀ ਕਹਿੰਦਾ, ਉਹ ਤਾਂ ਧਾਗੇ 'ਚ ਲੱਗੇ ਪਏ ਆ। ਓਹੋ, ਮਾਂ ਕਿਤੇ ਕੈਮਰੇ ਦੇ ਉੱਪਰ ਕੁਛ ਲੱਗਿਆ ਵਾ।
ਨਹੀਂ, ਨਹੀਂ।
ਪੈਸੇ ਦੀ।
ਚੱਲੀਏ ਫਿਰ।
ਚਲੋ, ਚਲੋ।
ਜੀ ਘਰ ਨੂੰ।
ਦੇਖੀ ਮਾਰਾ ਨਾ, ਆਈਸਕ੍ਰੀਮ ਖਾਣ ਨੂੰ ਦੁਬਾਰਾ ਜੀ ਕਰਦਾ।
ਚਲੋ, ਹੁਣ ਮੈਂ ਚੱਲਦਾ ਜੀ, ਨਹੀਂ ਜੇ ਇੱਥੇ ਮੈਂ ਖੜਾ ਰਹਿ ਗਿਆ, ਪਤਾ ਨਹੀਂ ਮੇਰਾ ਆ ਬੀਪੀ ਵਾਲਾ ਇੱਥੇ ਤੇ ਕੁਛ ਹੋ ਜਾਣਾ।
ਹੁਣ ਤਾਂ ਤੁਸੀਂ ਮੈਨੂੰ ਪੈਸੇ ਦਿੰਦੇ ਤੇ ਮੇਰੀ ਇੱਜ਼ਤ ਦੇਖੋ, ਮੈਂ ਤੁਹਾਡੀ ਇੰਨੀ ਇੱਜ਼ਤ ਕੀਤੀ ਹੈ, ਮੈਂ ਤੁਹਾਨੂੰ ਪੈਸੇ ਤੁਹਾਡੇ ਵਾਪਸ ਕਰਤੇ। ਵੀ
ਮੈਨੂੰ ਪਤਾ ਉੱਥੇ ਤੱਕ, ਉੱਥੇ ਤੱਕ ਇਹਦੇ ਭਾਈ ਨੇ ਭੇਜੇ ਤੇ ਜੀ, ਉਹ ਕਢਾਇਆ ਮੈਂ 20,000 ਰੁਪਿਆ। ਮੈਨੂੰ ਪਤਾ ਮੈਂ ਦਿਲ ਪਰ ਪੱਥਰ ਰੱਖ ਕੇ ਕਿਵੇਂ ਕਢਾਇਆ। ਇਹਨਾਂ ਨੇ ਕਿਹਾ, ਇਹਨਾਂ ਨੂੰ ਤਾਂ ਦੋਹਾਂ ਨੂੰ ਪਰਵਾਹ ਹੀ ਨਹੀਂ ਕੋਈ, ਦੋਹੇ ਨਣਦ ਭਰਜਾਈਆਂ।
ਵੀ ਤਾਂ ਕਰਾਉਣੀ ਤੇ ਕਰਾਈ ਤਾਂ ਹੈ।
ਨਣਦ ਭਰਜਾਈਆਂ ਨੇ ਨਾ 20,000 ਤੈਨੂੰ ਦੇ ਦਿੰਦਾ ਨਾ, ਤੂੰ ਭਾਈ ਖਰਚ ਲਈ ਆਪਣੇ, ਆਪਣੇ ਘਰ ਵਾਲੇ ਨੂੰ ਤੂੰ ਹਿਸਾਬ ਦੀ ਜਾਈ। ਆਈ ਹੋਊਗਾ ਹੁਣ।
ਹਾਂ, ਇਹ ਤਾਂ ਹੈ।
ਨਹੀਂ, ਨਹੀਂ, ਇਹ ਤਾਂ ਡੈਡੀ ਦੀ ਦਵਾਈ ਦੇ ਅਸੀਂ ਕਾਹਤੇ ਖਰਚਣੇ।
ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੀ ਵੀਡੀਓ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਰੀਤ, ਬਾਏ।